ਨਹੀਂ ਨਹੀਂ, ਜਿਹੜਾ ਜ਼ਿਆਦਾ ਕਹਿੰਦਾ ਜਿਹਨੂੰ ਜ਼ਿਆਦਾ ਖਿੱਚੇ ਕੋਈ ਨਹੀਂ ਖਿੱਚਦਾ ਹੀ ਆ ਮੈਂ, ਖਿੱਚਦਾ ਹੀ ਆ ਮੈਂ।
ਨਹੀਂ, ਤੁਸੀਂ ਖਿੱਚ ਲਾ ਫੇ, ਚੱਲ। ਆ ਮੈਂ ਖੋ ਵੀ ਲੈਣਾ ਹੈ।
ਐਵੇਂ ਖੋਲੋਗੇ ਤੁਸੀਂ?
ਮੇਰੀ ਇਜਾਜ਼ਤ ਤੋਂ ਬਿਨਾਂ ਕਿੱਦਾਂ ਖਿੱਚ ਲੇਗਾ ਤੂੰ?
ਐਵੇਂ ਖੋਲ ਖੋ ਕੇ ਦਿਖਾ ਦੋ ਫਿਰ।
ਹਾਂ,
ਤੁਸੀਂ ਕਿੱਦਾਂ ਖੋਲੋਗੇ ਕੈਮਰਾ?
ਚੁੱਕ ਕੇ ਆ ਗਿਆ ਤੂੰ ਕੈਮਰਾ।
ਨਹੀਂ, ਤੁਸੀਂ ਕਿੱਦਾਂ ਖੋਲੋਗੇ ਕੈਮਰਾ? ਤੁਸੀਂ
ਤੂੰ ਕੌਣ ਹੈ? ਤੈਨੂੰ ਕੀ ਪਾਵਰ ਹੈ ਮੇਰੀ ਫੋਟੋ ਖਿੱਚਣ ਦੀ, ਦੱਸ?
ਨਹੀਂ ਨਹੀਂ, ਕਿਉਂ, ਤੁਸੀਂ ਮੌਕੇ ਦੇ ਅਫਸਰ ਨਹੀਂ ਹੈਗੇ?
ਮੈਂ ਮੌਕੇ ਦਾ ਅਫਸਰ ਤਾਂ ਤੂੰ ਫੋਟੋ ਖਿੱਚਣੀ ਹੈ?
ਤੁਮ ਹਾਂ, ਬਿਲਕੁਲ ਖਿੱਚਣੇ, ਮੇਰੀ ਡਿਊਟੀ ਬਣਦੀ ਆ।
ਕਿਉਂ ਖਿੱਚਣੀ ਹੈ? ਤੈਨੂੰ ਪਤਾ ਕੀ ਕਰਦੇ ਅਸੀਂ, ਕੀ ਗੱਲ ਆ?
ਨਹੀਂ ਨਹੀਂ, ਜੋ ਵੀ ਬਣਦਾ।
ਕਾਹਦੇ ਲਈ ਖਿੱਚਦਾ?
ਕਾਹਦੇ ਲਈ ਖਿੱਚਣਾ?
ਆਹ ਕਾਹਦੇ ਲਈ ਖਿੱਚਦਾ, ਦੱਸ?
ਤੁਸੀਂ ਆਪਣਾ ਕੰਮ ਕਰੋ ਜੀ,
ਨਹੀਂ ਨਹੀਂ, ਤੁਸੀਂ
ਹੈ
ਬਹਿਸਣ ਦੀ ਇਹ 'ਚ ਕੋਈ ਲੋੜ ਨਹੀਂ ਕਿ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰਦੇ ਹਾਂ।
ਨਹੀਂ ਨਹੀਂ,
ਕੀ ਆਪਣਾ ਕਰਨਾ?
ਸਾਨੂੰ ਸਾਨੂੰ ਤੁਸੀਂ ਇਹ ਨਾ ਦੱਸੋ ਵੀ ਸਾਨੂੰ ਕਾਨੂੰਨ ਨਹੀਂ, ਸਾਨੂੰ ਕਾਨੂੰਨ ਨਾਲ
ਨਹੀਂ, ਤੂੰ ਪ੍ਰੈਸ ਰਿਪੋਰਟਰ ਦਾ, ਜਿਹਦੇ ਮਰਜ਼ੀ ਤੂੰ ਫੋਟੋ ਖਿੱਚੀ ਜਾਵੇਂ।
ਇਹਦੀ ਸਾਰਿਆਂ ਦੀ ਖਿੱਚੀ ਦੀ ਆ।
ਸਮਝਾਓ ਸਾਨੂੰ ਲੱਗੀ ਨਾ,
ਆਪਣਾ ਕੰਮ ਕਰੋ, ਛੱਡੋ,
ਹਾਂ,
ਸਾਨੂੰ ਕਾਨੂੰਨ ਨਾਲ ਸਮਝਾਓ ਤੁਸੀਂ, ਤੁਸੀਂ ਆਪਣਾ ਕਰੋ।
ਕਿਆ ਤੁਸੀਂ ਕਰਦੇ ਹੋ?
ਪੇ ਤੇਰਾ ਮੇਰੇ ਨਾਲ ਹੀ ਰਿਹਾ, ਠੀਕ ਆ?
ਜਿੰਨ ਨਾ ਪੇ ਰਿਹਾ ਪੇ ਨਾ ਕਰੋ, ਮੈਨੂੰ ਪਤਾ, ਮੈਨੂੰ ਮੈਨੂੰ ਜਦੋਂ ਮੈਨੂੰ ਕੈਮਰਾ ਫੜਾ ਦੇਣਾ, ਮੈਨੂੰ ਸਾਰੇ ਕਾਨੂੰਨ ਸੁਣਾਦੇ ਹੁੰਦੇ ਤੁਹਾਨੂੰ ਲੱਗੇ ਨਾ।
ਆਹੋ, ਆਹ ਪਤਾ ਕਿੰਨਾ ਕਾਨੂੰਨ ਆਉਂਦਾ ਉਹਨੂੰ।
ਹਾਂ, ਮੈਨੂੰ ਤੁਹਾਨੂੰ ਪਤਾ, ਤੁਹਾਨੂੰ ਮੈਨੂੰ ਵੀ ਪਤਾ ਤੁਹਾਨੂੰ ਕਿੰਨਾ ਕਾਨੂੰਨ ਆਉਂਦਾ।
ਚੁੱਕ ਕੇ ਕੈਮਰਾ ਤੁਰ ਪੈਣਾ
ਹਾਂ, ਮੈਨੂੰ ਵੀ ਪਤਾ ਹੈਗਾ, ਦਸ ਵਾਰ ਤੁਸੀਂ ਸਸਪੈਂਡ ਹੋਏ ਹੋਣੇ ਆ।
ਬਈ, ਜਿਹਨੇ ਕੰਮ ਕਰਨਾ ਸਸਪੈਂਡ ਹੋਣਾ ਹੀ ਆ।
ਹਾਂ, ਬਸ ਵੇ ਫਾਲਤੂ ਮੇਰੀ ਸ਼ਾਨ ਦੇ ਨਾ ਤੱਕ ਮੈਂ ਤੁਹਾਡੀ ਸ਼ਾਨ ਦੇ ਖਿਲਾਫ ਮੈਂ ਬੋਲਾਂ ਨਾ ਤੁਸੀਂ ਮੇਰੀ ਸ਼ਾਨ ਦੇ ਖਿਲਾਫ ਬੋਲੇ।
ਮੇਰੇ ਪੱਲੇ ਵੀ ਹੈਗਾ ਕੁਛ ਫਿਰ। ਅੱਛਾ, ਤੂੰ ਜਾ ਹੁਣ, ਤੂੰ ਕਰਾ ਦੇ।
ਹਾਂ,
ਸੁਣਨਾ ਮੈਂ ਛੱਡੋ।
ਜਿਸ ਬੰਦੇ ਨੂੰ ਕੁਛ ਪੱਲੇ ਹੈਗਾ, ਸਸਪੈਂਡ ਉਹੀ ਹੁੰਦਾ।
ਕੋਈ ਗੱਲ ਨਹੀਂ, ਸਾਨੂੰ ਵੀ ਪਤਾ ਸਾਰੇ ਰੂਲ ਦਾ।
ਹਾਂ,
ਉਹ ਪਤਾ ਨੀ ਕਿਹੜੀਆਂ ਗੱਲਾਂ ਅੱਠ ਪੜੇ ਤੁਸੀਂ ਮੇਰੇ ਤੇ ਦਰਖਾਸਤ ਦੇ ਦੋ ਜਾਂ ਅੱਠ ਪੜਿਆ ਮੈਂ ਸਮਝ ਲੱਗੀ ਨਾ।
ਚੁੱਕ ਕੇ ਤੁਰ ਪਿਆ ਕੈਮਰਾ। ਮੈਂ ਨਹੀਂ ਦਰਖਾਸਤ ਦਿੰਦਾ, ਠੀਕ ਆ?
ਫੇਰ ਮੈਂ ਦਊਂਗਾ ਤੁਹਾਡੇ ਦਰਖਾਸਤ, ਤੁਸੀਂ ਮੈਨੂੰ ਜਿਸ ਕੰਮ ਮੈਂ ਦਊਂਗਾ।
ਤੂੰ ਤਾਂ ਜਿਹੜਾ ਤੂੰ ਮੇਰਾ ਕਰਨਾ ਕਰ ਲਈ।
ਇੱਕ ਮਿੰਟ, ਮੇਰੀ ਗੱਲ ਸੁਣ।
ਫੜੀ ਹੋ ਜਰਾ ਇਹਦਾ ਕਮਰੇ ਫੜੀ ਜਰਾ।
ਮਾਰੋ।
ਉਹ ਐਵੇਂ ਹੀ ਲਾ।
ਭੈਣ ਦੀ ਤੇਰੀ ਲੰਨ ਮਾਰਿਆ, ਤੂੰ ਕੌਣ ਫੋਟੋ ਖਿੱਚਣ ਵਾਲਾ?
ਹੋ ਯਾਰ,
ਭਾਈ ਛੱਡੋ ਯਾਰ।
ਕਿਆ ਗੱਲਾਂ ਕਰੇ?
ਨਹੀਂ ਨਹੀਂ, ਮਾਰੋ।
ਛੱਡੋ ਯਾਰ, ਤੁਸੀਂ ਥੋੜੀ ਤੁਸੀਂ ਇਸ ਤਰ੍ਹਾਂ ਗੱਲਾਂ ਕਰਦੇ, ਛੱਡੋ ਥੋੜੀ ਕਰਨੇ ਕਰ ਤੁਸੀਂ।
ਇੱਕ ਮਿੰਟ ਆਇਓ, ਇੱਕ ਮਿੰਟ, ਉਹਨਾਂ ਨੂੰ ਆਪਾਂ ਲੈ ਕੇ ਪਹਿਲਾਂ ਪਜਾਉਂਦੇ ਆ ਫਿਰ।
ਜੋ ਜਣਾ ਖਣਾ ਉੱਠ ਕੇ ਦਬਦਾ ਫੋਟੋ ਖਿਚਾਉਣਾ ਪਏ, ਕੋਈ ਗੱਲ ਥੋੜੋ।
ਜਣਾ ਖਣੇ ਦਾ ਕੀ ਮਤਲਬ ਹੈ?
ਨਹੀਂ ਹੈ ਬੋਲਣ ਦਾ ਹੁਣ।
ਹੈ ਜਣੇ ਖਣੇ ਦਾ ਕੀ ਮਤਲਬ ਹੁੰਦਾ?
ਕੀ ਗੱਲ ਹੈ?
ਜਣਾ ਖਣਾ ਕੌਣ ਹੁੰਦਾ?
ਤੂੰ ਆ ਜਾ ਵੀ ਮੋਰੇ, ਚੱਲ
ਨਹੀਂ
ਨਹੀਂ ਨਹੀਂ, ਤੁਸੀਂ
ਕਰ।
ਨਹੀਂ, ਜਣੇ ਖਣੇ ਦਾ ਕੀ
ਬੋਲਦੇ ਕਿੱਦਾਂ ਤੁਸੀਂ?
ਮੈਂ ਤੂੰ ਵੀ ਕਿੱਦਾਂ ਬੋਲਦਾ?
ਮਤਲਬ ਹੈ?
ਹੈਂ, ਤੁਸੀਂ ਕਦੇ ਬੈਲਟ ਖੋਲਦੇ, ਕਦੇ ਕੁਛ ਕਰਦੇ, ਕਦੇ ਕੁਛ ਕਰਦੇ ਹੈ।
ਹਾਂ, ਲੈ ਖਿੱਚ ਲੈ ਚੰਗੀ ਤਰ੍ਹਾਂ, ਕਰੀ ਜਾ ਜੋ ਕਰਨਾ ਕਰ ਲਈ ਤੂੰ।
ਮੈਂ ਖਿੱਚਦਾ ਹੀ ਆ, ਉਹ ਤਾਂ ਮੈਂ ਦੱਸੂ ਬਾਅਦ ਚ ਮੈਂ ਕੀ ਕਰਦਾ।
ਡੀਐਸਪੀ ਨੂੰ ਫੋਨ ਕਰਿਓ, ਮਹਾਰਾਸ਼ਟਰ ਨੂੰ ਫੋਨ ਕਰ ਲਿਆ ਫੋਨ, ਮਹਾਰਾਸ਼ਟਰ ਨੂੰ ਫੋਨ ਕਰ।
ਮੈਂ ਐਸਐਸਪੀ ਨੂੰ ਫੋਨ ਕਰਦਾ। ਹਾਂ, ਐਸਐਸਪੀ ਲੈ ਮੜਾ।
ਬੋਲਣ ਤਮੀਜ਼ ਨਹੀਂ ਕੀਤੀ ਯਾਰ ਤੂੰ।
ਅਖਬਾਰ 'ਚ ਫੋਟੋ ਨਹੀਂ ਲਾ ਸਕਦੇ ਤੁਹਾਡੀ, ਠੀਕ ਆ? ਤੁਸੀਂ ਅਖਬਾਰ 'ਚ ਨਹੀਂ ਫੋਟੋ ਲਾ ਸਕਦੇ ਇਹਨਾਂ ਦੀ।
ਕੋਈ ਨਹੀਂ, ਕੋਈ ਕੋਈ।
ਉਹ ਮੈਂ ਲਾਵਾਂਗਾ।